ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਸਿੰਘ ਸ਼ਾਂਤ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਫਿਰੋਜ਼ਪੁਰ ਦਾ ਇੱਕ ਸਿਵਲ ਹਸਪੀਟਲ ਹੈ ਜਿਹੜਾ ਇਹ ਅਕਸਰ ਹੀ ਮੁੱਦਿਆਂ ਦੇ ਵਿੱਚ ਘਿਰਿਆ ਰਹਿੰਦਾ ਹੈ, ਆਪਣੀਆਂ ਨਾਕਾਮੀਆਂ ਨੂੰ ਇਹ ਅਕਸਰ ਹੀ ਉਭਾਰਦਾ ਰਹਿੰਦਾ ਹੈ। ਅੱਜ ਇਸੇ ਤਰ੍ਹਾਂ ਦਾ ਹੀ ਇੱਕ ਮਸਲਾ ਲੈ ਕਰਕੇ ਆਏ ਹਾਂ, ਜਿਹੜੀ ਬਾਇਓ ਜਿਹੜੀ ਇਹ ਜਿਹੜੀ ਆ ਵੇਸਟਿੰਗ, ਬਾਇਓ ਵੇਸਟਿੰਗ ਆ। ਦੇਖੋ, ਇੱਧਰ ਨਾਲ ਜਿਹੜਾ ਡਰੱਗ ਦਾ ਡਰੱਗ ਦਾ ਜਿਹੜਾ ਉਹ ਆਫਿਸਰ ਦਫ਼ਤਰ ਹੈ, ਜਿੱਥੇ ਡਰੱਗ ਦੇ ਜਿਹੜੇ ਸਾਰੇ ਮੁਲਾਜ਼ਮ ਬੈਠਦੇ ਹਨ, ਤੇ ਉੱਥੇ ਨਾਲ ਹੀ ਇਹ ਜਿਹੜੀ ਇੱਥੇ ਸਾਰਾ ਕੁਝ ਇਹ ਇਹ ਖਿਲਾਰਿਆ ਹੋਇਆ ਬਾਇਓ, ਜਿਹੜੀ ਇੱਕ ਕਾਨੂੰਨਨ ਜੁਰਮ ਆ ਕਿ ਇਸ ਤਰ੍ਹਾਂ ਇਹ ਬਾਇਓ ਜਿਹੜੀ ਵੇਸਟਿੰਗ ਹੈ, ਇੱਕ ਕਾਨੂੰਨਨ ਜੁਰਮ ਜੁਰਮ ਆ ਕਿ ਅਸਲ ਕਾਨੂੰਨ ਦੇ ਜ਼ਰੀਏ ਦੇ ਵਿੱਚ ਇਸ ਵੇਸਟਿੰਗ ਨੂੰ ਇੱਕ ਟੋਇਆ ਕੱਢ ਕੇ ਉਸ ਦੇ ਵਿੱਚ ਨੱਪ ਕੇ ਤੇ ਇਹਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਪਰ ਦੇਖੋ ਕਿੱਡੀ ਵੱਡੀ ਅਣਗਹਿਲੀ ਹੈ ਸਿਵਲ ਹਸਪਤਾਲ ਦੇ ਅਮਲੇ ਵੱਲੋਂ, ਇਸ ਬਾਇਓ ਵੇਸਟਿੰਗ ਨੂੰ ਅਜਾਇਆ ਹੀ ਇੱਥੇ ਸੁੱਟਿਆ ਹੋਇਆ ਹੈ। ਇੱਧਰ ਨਾਲ ਜਿਹੜਾ ਹੈ ਮਲੇਰੀਏ ਦਾ ਜਿਹੜਾ ਦਫ਼ਤਰ ਹੈ, ਜਿੱਥੇ ਮਲੇਰੀਏ ਦੀ ਚੈਕਿੰਗ ਕੀਤੀ ਜਾਂਦੀ ਹੈ। ਹੁਣ ਦੇਖੋ ਤੁਸੀਂ ਆਪ ਹੀ, ਲੋਕਾਂ ਨੂੰ ਸਿਹਤ ਸਹੂਲ ਜਿਹੜੀਆਂ ਸਿਹਤ ਬਾਰੇ ਜਾਣਕਾਰੀਆਂ ਦੇਣ ਵਾਲਾ ਹਸਪੀਟਲ ਆਪ ਕਿੰਨਾ ਕੁ ਇਸ ਚੀਜ਼ਾਂ ਤੋਂ ਅਣਗਹਿਲੀ ਕਰਕੇ ਆਪ ਕਿੰਨਾ ਕੁ ਮਾਨਸਿਕ ਤੌਰ ਤੇ ਬਿਮਾਰ ਹੈ, ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆ ਜਿਹੜੀ ਬਾਇਓ ਵੇਸਟਿੰਗ ਜਿਹੜੀ ਇੱਥੇ ਖਿਲਾਰੀ ਹੋਈ ਹੈ, ਇੱਥੇ ਸੁੱਟੀ ਹੋਈ ਏ, ਇਸ ਵੱਲ ਕਿਉਂ ਨਹੀਂ ਸਿਵਲ ਹਸਪੀਟਲ ਦੇ ਜਿਹੜੇ ਅਮਲੇ ਵੱਲੋਂ ਧਿਆਨ ਗਿਆ। ਸੋ ਇਹ ਤੁਸੀਂ ਆਪ ਹੀ ਹੁਣ ਦੇਖ ਸਕਦੇ ਹੋ ਤੇ ਇੱਥੇ ਤੁਸੀਂ ਆਪਣੀ ਰਾਏ ਵੀ ਦੇਣੀ ਹੈ, ਕਿਉਂਕਿ ਜਿਹੜਾ ਸਿਵਲ ਹਸਪੀਟਲ ਦਾ ਜਿਹੜਾ ਹਾਲ ਹੈ ਦੋਸਤੋ, ਬਹੁਤ ਜ਼ਿਆਦਾ ਮਾੜਾ ਹੈ, ਬਹੁਤ ਜ਼ਿਆਦਾ ਮਾੜਾ। ਤੇ ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਪ੍ਰਸ਼ਾਸਨ ਜਾਂ ਸਿਵਲ ਹਸਪੀਟਲ ਦਾ ਅਮਲਾ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ। ਮੇਰੇ ਨਾਲ ਕੈਮਰਾਮੈਨ ਸੋਨੂ ਅਟਵਾਲ ਦੇ ਨਾਲ ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸ਼ਾਂਤ, ਧੰਨਵਾਦ।